ਨਗਰ ਸੁਧਾਰ ਸਭਾ ਬੁਢਲਾਡਾ ਦੀ ਆਗੂ ਟੀਮ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਸੰਸਥਾ ਦੇ ਵੱਲੋਂ ਸ਼ਹਿਰ ਦੇ ਵਿੱਚ ਵਿਸ਼ੇਸ਼ ਮੁਹਿੰਮ ਵਿੱਢ ਕੇ ਚਿੱਟੇ, ਮੈਡੀਕਲ ਆਦਿ ਨਸ਼ਿਆਂ ਦੇ ਵਿਰੁੱਧ ਸ਼ਹਿਰ ਵਾਸੀਆਂ ਦੇ ਦਸ ਹਜ਼ਾਰ ਤੋਂ ਵੱਧ ਦਸਤਖਤ ਕਰਵਾਏ ਜਾਣਗੇ। ਅੱਜ ਦੀ ਮੀਟਿੰਗ ਦੀ ਪ੍ਰਧਾਨਗੀ ਸੰਸਥਾ ਦੇ ਸੀਨੀਅਰ ਆਗੂ ਅਵਤਾਰ ਸਿੰਘ ਔਲਖ ਨੇ ਕੀਤੀ। ਦੱਸ ਦਈਏ ਕਿ ਮੀਟਿੰਗ ਦੇ ਫੈਸਲੇ ਪ੍ਰੈਸ ਨੂੰ ਜਾਰੀ ਕਰਦਿਆਂ ਨਗਰ ਸੁਧਾਰ ਸਭਾ ਦੇ ਕੋਆਰਡੀਨੇਟਰ ਐਡਵੋਕੇਟ ਸਰਵਨਜੀਤ ਸਿੰਘ ਨੇ ਦੱਸਿਆ ਹੈ ਕਿ ਸ਼ਹਿਰ ਦੇ ਵਿੱਚ ਚੋਰੀ, ਲੁੱਟ ਖੋਹ ਅਤੇ ਗੁੰਡਾਗਰਦੀ ਦੀਆਂ ਘਟਨਾਵਾਂ ਸ਼ਰੇਆਮ ਵਾਪਰ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਸਖਤ ਕਦਮ ਚੁੱਕਣ ਦੀ ਬਜਾਏ ਮੂਕ ਦਰਸ਼ਕ ਬਣ ਕੇ ਬੈਠਾ ਹੈ। ਉਹਨਾਂ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਸੀਵਰੇਜ ਸਿਸਟਮ ਦਾ ਬੁਰਾ ਹਾਲ ਹੈ, ਗੰਦੇ ਪਾਣੀ ਦੀ ਲੀਕੇਜ ਹੋ ਰਹੀ ਹੈ, ਪਾਣੀ ਦੇ ਜੋ ਅ, ਸੀਵਰੇਜ ਵਿੱਚ, ਪੀਣ ਵਾਲੇ ਪਾਣੀ ਦੇ ਸੀਵਰੇਜ ਵਿੱਚ ਗੰਦਾ ਪਾਣੀ ਸਪਲਾਈ ਹੋ ਰਿਹਾ। ਉਹਨਾਂ ਕਿਹਾ ਹੈ ਕਿ ਸੰਸਥਾ ਦੇ ਵੱਲੋਂ ਸ਼ਹਿਰ ਦੀਆਂ ਮੰਗਾਂ ਅਤੇ ਮਸਲਿਆਂ ਸੰਬੰਧੀ ਮੰਗ ਚਾਰਟਰ ਤਿਆਰ ਕੀਤਾ ਗਿਆ, ਜਿਸ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਉੱਚ ਅਧਿਕਾਰੀਆਂ ਨੂੰ ਵੀ ਮਿਲਿਆ ਜਾਵੇਗਾ।
ਨਗਰ ਸੁਧਾਰ ਸਭਾ ਬੁਢਲਾਡਾ ਦੀ ਮੀਟਿੰਗ ਅ, ਸਰਦਾਰ ਅਵਤਾਰ ਸਿੰਘ ਔਲਖ ਉਹਨਾਂ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੇ ਵਿੱਚ ਬਹੁਤ ਸਾਰੇ ਫੈਸਲੇ ਜਿਹੜੇ ਲਏ ਗਏ। ਇੱਕ ਤਾਂ ਇਹ ਤੈਅ ਕੀਤਾ ਗਿਆ ਕਿ ਦਸੰਬਰ ਦੇ ਆਖਰ ਤੱਕ ਜਾਂ ਫਸਟ ਵੀਕ ਆਫ ਜਨਵਰੀ ਉਹਦੇ 'ਚ ਜਿਹੜੀ ਨਵੀਂ ਚੋਣ ਹੈ, ਪ੍ਰਧਾਨ, ਜਨਰਲ ਸਕੱਤਰ, ਉਹਦੀ ਕੀਤੀ ਜਾਵੇਗੀ। ਔਰ ਅਗਲਾ ਜਿਹੜਾ ਫੈਸਲਾ ਹੈਗਾ, ਜਿਹੜਾ ਅਸੀਂ ਮੰਗ ਪੱਤਰ ਚਾਰ ਸਾਲ ਪਹਿਲਾਂ ਬੁਢਲਾਡਾ ਸ਼ਹਿਰ ਦੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਅਸੀਂ ਐਮਐਲਏ ਨੂੰ ਦਿੱਤਾ ਸੀ, ਅਸੀਂ ਉਹ ਮੰਗ ਚਾਰਟਰ ਦੇ ਉੱਤੇ ਦੁਬਾਰੇ ਫੇਰ ਐਮਐਲਏ ਜਿਹੜੇ ਮੌਜੂਦਾ ਨੇ ਉਹਨਾਂ ਨੂੰ ਮਿਲਾਂਗੇ ਔਰ ਸਾਰੀਆਂ ਮੰਗਾਂ ਜਿਹੜੀਆਂ ਸ਼ਹਿਰ ਦੀਆਂ ਨੇਗੀਆਂ, ਜਿਹੜੀਆਂ ਲਟਕਦੀਆਂ ਆ ਰਹੀਆਂ ਨੇ, ਜਿਹਦੇ ਮੁੱਖ ਤੌਰ ਦੇ ਉੱਤੇ ਸੀਵਰੇਜ ਦੀ ਸਮੱਸਿਆ ਦਾ ਪੱਕਾ ਹੱਲ, ਜਿਹੜਾ ਪੀਣ ਵਾਲੇ ਪਾਣੀ ਦੇ ਵਿੱਚ ਜਿਹੜਾ ਹੈਗਾ ਉਹ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ, ਉਹਦਾ ਜਿਹੜਾ ਅਸੀਂ ਚਾਹੁੰਦੇ ਹਾਂ ਵੀ ਉਹ ਰੋਕਿਆ ਜਾਵੇ। ਨਾਲ ਅਵਾਰਾ ਪਸ਼ੂਆਂ ਦੀ ਜਿਹੜੀ ਹਾਲਤ ਹੈ, ਉਹ ਲਗਾਤਾਰ ਦੰਦਣਾਉਂਦੇ ਫਿਰਦੇ ਨੇ ਸੜਕਾਂ ਦੇ ਉੱਤੇ, ਉਹ ਜਿਹੜਾ ਅ, ਅਵਾਰਾ ਪਸ਼ੂ ਨੇ ਉਹਨਾਂ ਦਾ ਕੋਈ ਬੰਦੋਬਸਤ ਜਿਹੜਾ ਕੀਤਾ ਜਾਵੇ। ਅਗਲੀ ਜਿਹੜੀ ਮੇਨ ਜਿਹੜਾ ਇਸ਼ੂ ਹੈ, ਉਹ ਨਗਰ ਸੁਧਾਰ ਸਭਾ ਦੀ ਮੀਟਿੰਗ 'ਚ ਵਿਚਾਰਿਆ ਗਿਆ ਕਿ ਬੁਢਲਾਡੇ ਦੇ ਵਿੱਚ ਚਿੱਟਾ ਔਰ ਮੈਡੀਕਲ ਨਸ਼ਾ ਉਹ ਸ਼ਰੇਆਮ ਜਿਹੜਾ ਵਿਕ ਰਿਹਾ ਹੈ ਔਰ ਪੁਲਿਸ ਔਰ ਪ੍ਰਸ਼ਾਸਨ ਕੋਈ ਉਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਔਰ ਜਥੇਬੰਦੀ ਨੇ, ਨਗਰ ਸੁਧਾਰ ਸਭਾ ਨੇ ਫੈਸਲਾ ਕੀਤਾ ਹੈ ਕਿ ਇਹਦੇ ਉੱਤੇ ਇੱਕ ਬਕਾਇਦਾ ਰੂਪ ਦੇ ਵਿੱਚ ਮੰਗ ਚਾਰਟਰ ਬਣਾ ਕੇ ਆਪਣਾ ਦਸਤਖਤੀ ਮੁਹਿੰਮ ਅਸੀਂ ਹਰੇਕ ਦੁਕਾਨ ਤੇ, ਹਰੇਕ ਘਰ ਤੱਕ ਪਹੁੰਚਾਂਗੇ ਔਰ ਉਸ ਤੇ ਅਸੀਂ ਮੁਹਿੰਮ ਚਲਾ ਕੇ ਦਸੰਬਰ ਤੇ ਜਨਵਰੀ ਦੇ ਵਿੱਚ ਉਹ ਜਿਹੜਾ ਅ, ਆਪਣਾ ਮੰਗ ਪੱਤਰ ਹੈਗਾ ਹੈਗਾ ਦਸਤਖਤੀ ਮੁਹਿੰਮ ਵਾਲਾ, ਉਹ ਅਸੀਂ ਤੈਅ ਕਰਕੇ ਮੀਟਿੰਗ ਦੇ ਵਿੱਚ ਉਹ ਸੌਂਪਿਆ ਜਾਊਗਾ। ਇਸ ਕਰਕੇ ਇਹਨਾਂ ਸਾਰੀਆਂ ਮਾਮਲਿਆਂ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨੂੰ ਜਿਹੜੀ ਇੱਕ ਤਾਂ ਅਨਾਜ ਮੰਡੀ ਨਵੀਂ ਹੈ, ਉਹਦਾ ਕੰਮ ਪਾਰਦਰਸ਼ਤਾ ਢੰਗ ਨਾਲ ਹੋਵੇ, ਉਹਦੇ 'ਚ ਕੋਈ ਘਟੀਆ ਮਟੀਰੀਅਲ ਨਾ ਲੱਗੇ, ਇਸ ਦੇ ਉੱਤੇ ਅਸੀਂ ਜ਼ੋਰ ਦੇਣਾ ਚਾਹੁੰਦੇ ਹਾਂ, ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ। ਨਾਲ ਜਿਹੜੀਆਂ ਬਾਕੀ ਸ਼ਹਿਰ ਦੀਆਂ ਮੰਗਾਂ ਨੇ, ਰੇਲਵੇ ਰੋਡ ਦੇ ਵਿੱਚ ਕਰਪਸ਼ਨ ਹੋਈ ਹੈ, ਉਹਦਾ ਅਸੀਂ ਕਹਿੰਦਾ ਨੰਗਾ ਹੋਣਾ ਚਾਹੀਦਾ ਹੈ। ਪਿਛਲੇ ਪੱਚੀ ਤੀਹ ਸਾਲਾਂ ਤੋਂ ਜੋ ਗ੍ਰਾਂਟਾਂ ਬੁਢਲਾਡੇ ਦੀ ਨਗਰ ਕੌਂਸਲ ਦੇ ਵਿੱਚ ਆਈਆਂ ਨੇ, ਉਹਨਾਂ ਦਾ ਜਿਹੜੀ ਹੈਗੀ ਆ ਨਿਰਪੱਖ ਅਸੀਂ ਚਾਹੁੰਦੇ ਹਾਂ ਜਾਂਚ ਕਰਵਾਈ ਜਾਵੇ। ਅਗਲੀ ਗੱਲ, ਜਿਹੜਾ ਜਿ- ਜਿਸ ਕਿਸਮ ਦੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਵਾਪਰ ਰਹੀਆਂ ਨੇ, ਲਗਾਤਾਰ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਲੁੱਟ ਖੋਹ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਅਸੀਂ ਇਹ ਮੰਗ ਕਰਦੇ ਹਾਂ ਕਿ ਸੀਸੀਟੀਵੀ ਕੈਮਰੇ ਹੈ ਉਹ ਸਾਰੇ ਸ਼ਹਿਰ ਦੇ ਵਿੱਚ ਲਾਏ ਜਾਣ।
ਤੇ ਨਾਲ ਇਹ ਵੀ ਹੈਗਾ ਗਾ ਕਿ ਨੌਂ ਕਰੋੜ ਤਰਵੰਜਾ ਲੱਖ ਦੇ ਨੇੜੇ ਤੇੜੇ, ਸਾਢੇ ਨੌਂ ਕਰੋੜ ਰੁਪਈਆ ਉਹ ਸ਼ਹਿਰ ਦੀਆਂ ਸੜਕਾਂ ਦਾ, ਸ਼ਹਿਰ ਦੇ ਵਿੱਚ ਜਿੱਥੇ ਸੜਕਾਂ ਨਹੀਂ, ਉਹ ਕੇਂਦਰ ਸਰਕਾਰ ਦੀ ਸਕੀਮ ਦਾ ਆਇਆ ਪਿਆ, ਪਰ ਹਾਲੇ ਤੱਕ ਜਿਹੜਾ ਹੈਗਾ ਉਹਨੂੰ ਖਰਚਿਆ ਨਹੀਂ ਜਾ ਰਿਹਾ। ਅਸੀਂ ਈਓ ਨੂੰ, ਪ੍ਰਧਾਨ ਨੂੰ ਔਰ ਜਿਹੜਾ ਵੀ ਇਹਨਾਂ ਸਰਕਾਰ ਹੈਗੇ ਐਮਐਲਏ ਸਾਹਿਬ, ਉਹਨਾਂ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਉਹ ਲੈਪਸ ਹੋ ਜਾਣੀ ਹੈ, ਉਹ ਪੈਸਾ ਵਾਪਸ ਹੋ ਜਾਣਾ ਹੈ, ਇਸ ਕਰਕੇ ਉਹ ਖਰਚਿਆ ਜਾਵੇ ਔਰ ਸਾਰੀਆਂ ਸੜਕਾਂ ਬਣਾਈਆਂ ਜਾਣ ਔਰ ਸੀਵਰੇਜ ਦਾ ਜਿਹੜਾ ਪ੍ਰਬੰਧ ਹੈ ਉਹਨੂੰ ਦਰੁਸਤ ਅਲੱਗ ਰੂਪ ਦੇ ਵਿੱਚ ਕਰਿਆ ਜਾਵੇ। ਤੇ ਇਹ ਸਾਰੀਆਂ ਮੰਗਾਂ ਦੇ ਉੱਤੇ ਵਿਚਾਰ ਕੀਤਾ ਹੋਇਆ। ਅਗਲੀ ਅਸੀਂ ਮੀਟਿੰਗ ਜਲਦੀ ਜਿਹੜੀ ਹੈਗੀ ਹੈ ਨਗਰ ਸੁਧਾਰ ਸਭਾ ਦੀ ਮੀਟਿੰਗ ਨੈਕਸਟ ਕਰਾਂਗੇ, ਉਹਦੇ 'ਚ ਅਗਲੇ ਜਿਹੜੇ ਫੈਸਲੇ ਲਏ।